ਜਿਹੜੇ ਸੱਜਣ ਇਸ ਵੇਲੇ ਜੁੜੇ ਹੋਏ ਨੇ, ਮੇਰੀ ਗੁਜ਼ਾਰਿਸ਼ ਹੈ ਉਹਨਾਂ ਨੂੰ ਕਿ ਥੋੜ੍ਹੀ ਦੇਰ ਹੋਰ ਜੁੜੇ ਰਹੋ। ਮੈਂ ਆਪਣੇ ਤਜਰਬੇ ਦੇ ਨਾਲ ਅੱਜ ਵਿਸ਼ਲੇਸ਼ਣ ਦੇਣ ਲੱਗਾ ਵਾਂ ਕਿ ਇਹ ਜੋ ਵੱਡਾ ਇਸ਼ੂ ਆ, ਜੋ ਅਸੀਂ ਅੱਜ ਡਿਸਕਸ ਕਰ ਰਹੇ ਹਾਂ, ਕਿ ਜੋ ਅਸੀਂ ਤਬਾਹੀ ਦਾ ਮੰਜ਼ਰ ਢਾਇਆ ਵਾ, ਜੋ ਸਿਚੁਏਸ਼ਨ ਬਣੀ ਆ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਅਸੀਂ ਜ਼ਿੰਮੇਵਾਰ ਆ ਜਾਂ ਸਰਕਾਰਾਂ ਜਾਂ ਅਸੀਂ ਸਾਰੇ, ਸਰਕਾਰਾਂ ਵੀ ਤੇ ਅਸੀਂ ਵੀ। ਮੇਰਾ ਖਿਆਲ ਹੈ ਕਿ ਇਸ ਮਸਲੇ ਦੇ, ਇਸ ਸਵਾਲ ਦੇ ਦੋ ਤਿੰਨ ਪਹਿਲੂ ਨੇ। ਸਰਕਾਰਾਂ ਆਬਵੀਅਸਲੀ ਜ਼ਿੰਮੇਵਾਰ ਹੁੰਦੀਆਂ ਹੀ ਆ, ਕਾਫੀ ਹੱਦ ਤੱਕ ਅਸੀਂ ਵੀ ਜ਼ਿੰਮੇਵਾਰ ਹਾਂ। ਪਹਿਲਾਂ ਸਰਕਾਰਾਂ ਦੀ ਗੱਲ ਕਰਦਾ ਮੈਂ। ਜਦੋਂ 1988 ਚ ਫਲੱਡ ਆਇਆ ਸੀ, 12 ਜ਼ਿਲ੍ਹੇ ਪ੍ਰਭਾਵਿਤ ਸੀ। ਹੁਣ ਕਰੀਬ ਕਰੀਬ ਸਾਰੇ ਜ਼ਿਲ੍ਹੇ ਪ੍ਰਭਾਵਿਤ ਹੈ। ਉਦੋਂ 500 ਲੋਕਾਂ ਦੀ ਜਾਨ ਚਲੀ ਗਈ ਸੀ। ਐਰਕੀ ਉਨੇ ਨੁਕਸਾਨ ਜਾਨ ਮਾਲ ਦਾ ਨੁਕਸਾਨ ਉਹਨਾਂ ਤੇ ਨਹੀਂ ਹੋਇਆ, ਲੇਕਿਨ ਪਾਣੀ ਜ਼ਿਆਦਾ ਆਇਆ ਉਦੋਂ ਨਾਲੋਂ। ਉਦੋਂ ਸਿਰਫ ਤਿੰਨ ਦਰਿਆ ਜਿਹੜੇ ਸੀ, ਉਹਨਾਂ ਨੇ ਤਬਾਹੀ ਢਾਈ, ਉਹ ਸਨ ਰਾਵੀ, ਬਿਆਸ ਤੇ ਸਤਲੁਜ। ਹੁਣ ਘੱਗਰ ਵੀ ਆਪਣਾ ਗੁੱਸਾ ਜਿਹੜਾ ਵਾ ਉਹ ਜ਼ਾਹਿਰ ਕਰ ਰਹੀ ਆ। ਮੇਰਾ ਕਹਿਣਾ ਵਾ ਕਿ ਜਿਸ ਵੇਲੇ 1988 ਦਾ ਫਲੱਡ ਆਇਆ ਸੀ, ਉਹਦੀ ਰਿਪੋਰਟ ਬਣੀ ਹੋਊਗੀ, ਕਿਹੜੇ ਪੱਧਰ ਤੇ ਅਣਗਹਿਲੀ ਰਹੀ, ਕੀ ਕਰਨ ਦੀ ਲੋੜ ਹੈ, ਉਹ ਕਿੱਥੇ ਆ ਰਿਪੋਰਟ? ਉਹਦੇ ਤੇ ਕੀ ਕੋਈ ਕਦਮ ਚੁੱਕਿਆ ਗਿਆ? ਕੀ ਕਿਸੇ ਨੇ ਉਸ ਰਿਪੋਰਟ ਦੇ ਵਿੱਚ ਇਹ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਕਿ ਵਾਕਈ ਪਾਣੀ ਗਲਤ ਤਰੀਕੇ ਨਾਲ ਭਾਖੜਾ ਦੇ ਵਿੱਚੋਂ ਛੱਡਿਆ ਗਿਆ ਸੀ? ਕਿਉਂਕਿ ਉਦੋਂ ਲੋਕਾਂ ਦਾ ਇਲਜ਼ਾਮ ਸੀ ਕਿ ਇਹ ਪਾਣੀ ਗਲਤ ਤਰੀਕੇ ਨਾਲ ਛੱਡਿਆ ਗਿਆ ਵਾ, ਔਰ ਇਸੇ ਕਰਕੇ ਲੋਕਾਂ ਨੇ ਉਸ ਵੇਲੇ ਦੇ ਜਿਹੜੇ BBMB ਦੇ ਚੇਅਰਮੈਨ ਸਨ, ਮੇਜਰ ਜਨਰਲ BN Kumar, ਉਹਨਾਂ ਦੀ ਕੁਝ ਖਾੜਕੂ ਨੇ ਹੱਤਿਆ ਕਰ ਦਿੱਤੀ ਸੀ। ਮੈਂ ਅੱਗੇ ਵੀ ਦੱਸ ਚੁੱਕਾ, ਮੈਂ ਫਿਰ ਦੱਸਣਾ ਚਾਹੁੰਦਾ ਵਾਂ, 88 ਦੇ ਵਿੱਚ ਉਸ ਵੇਲੇ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਪੰਜਾਬ ਆਏ ਸਨ, ਚੰਡੀਗੜ੍ਹ ਆਏ। ਚੰਡੀਗੜ੍ਹ 'ਚ ਉਹਨਾਂ ਨੇ ਪ੍ਰੈਸ ਕਾਨਫਰੰਸ, ਰਾਜ ਭਵਨ 'ਚ ਪ੍ਰੈਸ ਕਾਨਫਰੰਸ ਸੀ। ਉੱਥੇ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਵੀ ਲੋਕਾਂ ਨੂੰ ਖਦਸ਼ਾ ਵਾ ਕਿ ਇਹ ਪਾਣੀ ਜਾਣ ਬੁੱਝ ਕੇ ਛੱਡਿਆ ਗਿਆ, ਇਹਦੀ ਇਨਕੁਆਇਰੀ ਕਰਾਓਗੇ ਤੁਸੀਂ ਜਾਂ ਪਾਣੀ ਗਲਤ ਤਰੀਕੇ ਨਾਲ ਰਿਲੀਜ਼ ਕੀਤਾ ਗਿਆ BBMB ਤੋਂ? ਉਹਨਾਂ ਕਿਹਾ ਨਹੀਂ, ਲੋੜ ਨਹੀਂ, ਅਸੀਂ ਪਤਾ ਕਰ ਲਿਆ ਵਾ, ਬਿਲਕੁਲ ਪਾਣੀ ਸਹੀ ਛੱਡਿਆ ਗਿਆ ਵਾ। ਲੇਕਿਨ ਲੋਕਾਂ ਨੂੰ ਇਤਬਾਰ ਨਹੀਂ ਸੀ ਆਇਆ ਔਰ ਇਸੇ ਕਰਕੇ ਜਨਰਲ ਕੁਮਾਰ ਦੀ ਹੱਤਿਆ ਕਰ ਦਿੱਤੀ, ਕਿਉਂਕਿ ਮੰਦਭਾਗੀ ਗੱਲ ਹੈ ਕਿਸੇ ਦੀ ਹੱਤਿਆ ਕਰ ਦੇਣੀ। ਲੇਕਿਨ ਮੇਰਾ ਖਿਆਲ ਆ ਕਿ ਸਰਕਾਰਾਂ ਵੱਲੋਂ ਇਨਕੁਆਇਰੀ ਨਾ ਕਰਾਉਣ ਕਰਕੇ, ਨਾ ਹੋਣ ਕਰਕੇ ਉਸ ਸ਼ਖਸ ਦੀ ਹੱਤਿਆ ਹੋ ਗਈ। ਜੇ ਉਸ ਇਨਕੁਆਇਰੀ ਦੇ ਵਿੱਚ ਉਹ ਗੁਨਾਹਗਾਰ ਸਾਬਤ ਹੁੰਦੇ ਤਾਂ ਉਹਨਾਂ ਨੂੰ ਸਜ਼ਾ ਮਿਲਦੀ, ਜੇ ਉਹ ਇਨੋਸੈਂਟ ਸਾਬਤ ਹੁੰਦੇ, ਇੱਕ ਪ੍ਰੋਪਰ ਟਰਾਂਸਪੇਰੈਂਟ ਇਨਕੁਆਇਰੀ ਹੁੰਦੀ, ਪਾਰਦਰਸ਼ੀ ਤਰੀਕੇ ਨਾਲ ਇਨਕੁਆਇਰੀ ਕੀਤੀ ਗਈ ਹੁੰਦੀ, ਤੇ ਸ਼ਾਇਦ ਉਹਨਾਂ ਦੀ ਜਾਨ ਬਚ ਜਾਣੀ ਸੀ। ਹੁਣ ਵੀ ਜੇ ਉਹ ਕੋਈ ਉਦੋਂ ਦੀਆਂ ਰਿਪੋਰਟਸ ਹੈਗੀਆਂ ਵਾ ਤੇ ਉਹਨਾਂ ਤੇ ਕਿਹੜੇ ਪੱਧਰ ਤੇ ਕੋਈ ਅਮਲ ਕੀਤਾ ਗਿਆ? ਕਿਉਂਕਿ ਉਸ ਤੋਂ ਬਾਅਦ ਕਈ ਸਰਕਾਰਾਂ ਆਈਆਂ। 1988 ਤੋਂ ਲੈ ਕੇ 92 ਤੱਕ ਰਾਸ਼ਟਰਪਤੀ ਰਾਜ ਸੀ, ਫਿਰ 92 ਤੋਂ ਲੈ ਕੇ 97 ਤੱਕ ਕਾਂਗਰਸ ਸਰਕਾਰ ਸੀ, ਬੇਅੰਤ ਸਿੰਘ, ਰਜਿੰਦਰ ਕੌਰ ਭੱਠਲ, ਹਰਚੰਦ ਸਿੰਘ ਬਰਾੜ। 97 ਤੋਂ ਲੈ ਕੇ 2 ਤੱਕ 2002 ਤੱਕ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਫਿਰ 2 ਤੋਂ 7 ਤੱਕ ਅਮਰਿੰਦਰ ਸਿੰਘ ਦੀ ਸਰਕਾਰ ਸੀ, 7 ਤੋਂ 17 ਤੱਕ ਫਿਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਜਿਹਦੇ ਚ ਸੁਖਬੀਰ ਸਿੰਘ ਬਾਦਲ ਕਾਫੀ ਹਾਵੀ ਸਨ। ਫਿਰ ਉਸ ਤੋਂ ਬਾਅਦ ਆਪਾਂ ਵੇਖਿਆ ਫਿਰ ਅਮਰਿੰਦਰ ਸਿੰਘ ਆ ਗਏ 17 ਦੇ ਵਿੱਚ ਤੇ ਹੁਣ ਆਮ ਆਦਮੀ ਪਾਰਟੀ ਹੈ। ਇਹਨਾਂ ਨੇ ਕੀ ਸਬਕ ਸਿੱਖੇ ਤੇ ਕੀ ਕਦਮ ਚੁੱਕੇ, ਇਹ ਬਹੁਤ ਵੱਡਾ ਸਵਾਲ ਹੈ। ਮੇਰਾ ਖਿਆਲ ਹੈ ਕਿ ਇਹਦੇ ਵਾਸਤੇ ਇੱਕ ਵਾਈਟ ਪੇਪਰ ਜਿਹੜਾ ਵਾ ਉਹ ਜਾਰੀ ਹੋਣਾ ਚਾਹੀਦਾ ਵਾ। 2025 ਦੇ ਵਿੱਚ ਕਿੰਨੇ ਸਾਲ ਹੋ ਗਏ 1988 ਦੇ ਫਲੱਡਸ ਨੂੰ? ਕੀ ਅਸੀਂ ਪਿਛਲੇ 30 35 ਸਾਲਾਂ ਦੇ ਵਿੱਚ ਵੀ ਕੋਈ ਆਪਣਾ ਸਬਕ ਨਹੀਂ ਸਿੱਖੇ? ਆਪਾਂ ਸਭ ਨੂੰ ਪਤਾ ਵਾ ਕਿ ਭਾਖੜਾ ਨੰਗਲ ਦੀ ਕਪੈਸਿਟੀ ਹੈ ਕਰੀਬ 1680 ਫੁੱਟ ਪਾਣੀ ਉਹ ਲੈ ਸਕਦਾ ਵਾ। ਕੀ ਲੋਕਾਂ ਨੂੰ ਪਤਾ ਨਹੀਂ, ਕਿ ਸਾਡੇ ਸਰਕਾਰ ਨੂੰ ਪਤਾ ਨਹੀਂ, ਅਧਿਕਾਰੀਆਂ ਨੂੰ ਪਤਾ ਨਹੀਂ ਕਿ ਉਹਦੀ ਕਪੈਸਿਟੀ ਤੇ ਹੁਣ ਤੀਜਾ ਹਿੱਸਾ ਕਪੈਸਿਟੀ ਖਤਮ ਹੋ ਗਈ, ਥੱਲੇ ਤੇ ਰੇਤਾ ਭਰ ਗਿਆ। ਇਹਦਾ ਮਤਲਬ ਆ ਕਿ ਜੇ ਉਹ ਟੋਟਲ ਪਾਣੀ, ਮੈਂ ਉਦਾਹਰਨ ਦੇਣਾ ਚਾਹੁੰਦਾ ਵਾਂ ਕਿ ਜੇ ਉਹ ਪਾਣੀ ਦਾ ਕਿਸੇ ਵੀ ਜੱਗ ਦੇ ਵਿੱਚ 4 ਗਲਾਸ ਆਉਂਦੇ ਆ ਤੇ ਉਹਦੇ 'ਚ ਹੁਣ ਆਈ 2.5 ਗਲਾਸ ਸਕਦੇ ਆ, ਬਾਕੀ ਤੇ ਜਗ੍ਹਾ ਹੀ ਖਤਮ ਹੈ ਨਹੀਂ ਉਹਦੇ 'ਚ, ਜੱਗ ਦੇ ਵਿੱਚ ਜਗ੍ਹਾ ਹੀ ਹੈ ਨਹੀਂ। ਸੋ ਆਬਵੀਅਸਲੀ ਜੱਗ ਛੇਤੀ ਭਰ ਜਾਣਾ ਵਾ। ਇਹੋ ਹੀ ਹਾਲ ਡੈਮਾਂ ਦਾ ਵਾ। ਉਹ ਡੈਮ ਜਿਹੜੇ ਨੇ ਛੇਤੀ ਭਰ ਜਾਂਦੇ ਆ ਤੇ ਫਿਰ ਓਵਰਫਲੋ ਹੁੰਦੇ ਆ। ਡੀਸਿਲਟਿੰਗ ਅਸੀਂ ਹੁਣ ਤੱਕ ਕਿਉਂ ਨਹੀਂ ਕਰਾਈ ਗਈ? ਟੋਟਲ ਕਪੈਸਿਟੀ ਭਾਖੜਾ ਦੀ ਹੈ 9.34 ਬਿਲੀਅਨ ਕਿਊਬਿਕ ਮੀਟਰ ਦੀ। ਗੋਬਿੰਦ ਸਾਗਰ ਡੈਮ ਜਿਹੜਾ ਬਹੁਤ ਲੰਬਾ ਝੀਲ ਹੈ ਜਿਹੜੀ, ਉਹਦੀ ਕਪੈਸਿਟੀ ਜਿਹੜੀ 9.34 ਬਿਲੀਅਨ ਕਿਊਬਿਕ ਮੀਟਰ ਦੀ ਆ, ਹੁਣ ਉਹਦੀ ਕਪੈਸਿਟੀ ਰਹਿ ਗਈ ਹੈ 6.2 ਬਿਲੀਅਨ ਕਿਊਬਿਕ ਮੀਟਰ, ਬਾਕੀ ਰੇਤ ਭਰੀ ਹੈ। 38 ਮਿਲੀਅਨ ਕਿਊਬਿਕ ਮੀਟਰ ਸਿਲਟ ਹਰ ਸਾਲ ਉਹਦੇ ਵਿੱਚ ਆਉਂਦੀ ਹੈ। ਉਹਨੂੰ ਰੋਕਣ ਲਈ ਅਸੀਂ ਕੀ ਕੀਤਾ? ਉੱਥੇ ਚੈੱਕ ਡੈਮ ਬਣਾਏ, ਉੱਥੇ ਦਰਖਤ ਲਾਏ। ਹਿਮਾਚਲ ਦੇ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ ਕਿ ਉੱਤੇ ਦਰਖਤ ਲਾਓ, ਹਿਮਾਚਲ ਦਾ ਕੀ ਰਿਸਪੌਂਸ ਸੀ? ਇਹ ਸਭ ਕੁਝ ਜਵਾਬ ਮੰਗਦਾ ਵਾ। ਇਹ ਬਹੁਤ ਸਾਰੇ ਸਵਾਲ ਨੇ। ਜਦੋਂ ਫਲੱਡ ਆ ਜਾਂਦੇ ਫਿਰ ਅਸੀਂ ਕਹਿੰਦੇ ਜੀ ਅਸੀਂ ਡੀਸਿਲਟਿੰਗ ਨਹੀਂ ਹੋਈ। ਡੀਸਿਲਟਿੰਗ ਦਾ ਅਸੀਂ ਸਰਕਾਰ ਨੂੰ ਗੁਹਾਰ ਲਾਈ, ਕਿਹਾ ਅਸੀਂ ਫੌਜ ਨੂੰ ਕਿ ਤੁਸੀਂ ਵੈਟ ਡੀਸਿਲਟਿੰਗ ਦੀ ਲੋੜ ਆ, ਆਪਣੇ ਮਸ਼ੀਨਾਂ ਦਿਓ ਸਾਨੂੰ, ਅਸੀਂ ਉਹਦਾ ਕੋਈ ਕੀ, ਅਸੀਂ ਵਰਲਡ ਬੈਂਕ ਨੂੰ ਅਪਰੋਚ ਕੀਤਾ। ਇਹ ਵਰਲਡ ਬੈਂਕ ਦੀ ਮਦਦ ਨਾਲ ਭਾਖੜਾ ਡੈਮ ਬਣਿਆ ਸੀ, ਜਿਹੜਾ ਇੱਕ ਲਾਈਫ ਲਾਈਨ ਸੀ ਸਾਡੀ, ਜਿਹਦੇ ਕਰਕੇ ਗ੍ਰੀਨ ਰੈਵੋਲੂਸ਼ਨ ਆਈ, ਉਹੀ ਅੱਜ ਸਾਡੀ ਤਬਾਹੀ ਦਾ ਮੰਜ਼ਰ ਬਣਿਆ ਹੋਇਆ ਵਾ। ਸੋ ਡੀਸਿਲਟਿੰਗ ਕਰਨ ਦੀ ਲੋੜ ਆ। ਡੀਸਿਲਟਿੰਗ ਦੇ ਨਾਲ ਨਾਲ ਉੱਤੇ ਕੈਚਮੈਂਟ, ਅਪਸਟ੍ਰੀਮ ਕੈਚਮੈਂਟ ਡੈਮ ਬਣਾਉਣ ਦੀ ਲੋੜ ਹੈ, ਡਾਊਨਸਟ੍ਰੀਮ ਛੋਟੀਆਂ ਝੀਲਾਂ ਬਣਾਉਣ ਦੀ ਲੋੜ ਹੈ, ਜਦੋਂ ਪਾਣੀ ਦਾ ਜੋ ਡੈਮ ਦੇ ਗੇਟ ਖੋਲੇ ਜਾਣ, ਸਿੱਧਾ ਪਾਣੀ ਲੋਕਾਂ ਦੇ ਪਿੰਡਾਂ 'ਚ ਨਾ ਵੜੇ, ਸਿੱਧਾ ਪਾਣੀ ਪਿੰਡਾਂ ਦੇ ਘਰਾਂ ਨੂੰ ਨਾ ਸੱਟ ਮਾਰੇ। ਉਹ ਪਹਿਲਾਂ ਛੋਟੇ ਡੈਮ 'ਚ, ਫਿਰ ਡੈਮ ਓਵਰਫਲੋ ਹੋਵੇ। ਸੋ ਇੱਕ ਸਿਸਟਮ, ਸਾਇੰਟੀਫਿਕ ਸਿਸਟਮ ਬਣਾਉਣ ਦੀ ਲੋੜ ਆ, ਸਟੱਡੀ ਕਰਨ ਦੀ ਲੋੜ ਆ। ਇਸ ਤੋਂ ਬਾਅਦ ਪਿਛਲੇ ਕਈ ਸਾਲਾਂ ਤੋਂ, ਮੇਰੇ ਖਿਆਲ ਮੈਂ 20 ਸਾਲਾਂ ਤੋਂ ਵੇਖ ਰਿਹਾ ਵਾਂ, ਗੈਰ ਕਾਨੂੰਨੀ ਮਾਈਨਿੰਗ ਜਾਂ ਜਿਹੜੀ ਕਾਨੂੰਨੀ ਮਾਈਨਿੰਗ ਆ ਉਹਨੇ ਕਿੰਨਾ ਨੁਕਸਾਨ ਕੀਤਾ। ਸਾਡੇ ਪੁਲ ਕਮਜ਼ੋਰ ਕਰਤੇ, ਦਰਿਆ ਜਿਹੜੇ ਆ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਮਿੱਟੀ ਗਲਤ ਤਰੀਕੇ ਨਾਲ ਚੁੱਕੀ ਗਈ। ਡੀਸਿਲਟਿੰਗ ਕਈ ਥਾਵਾਂ ਤੇ ਜਿੱਥੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਉੱਥੇ ਬਹੁਤ ਵੱਡੇ ਵੱਡੇ ਖੱਡੇ ਬਣੇ ਆ, 200-200 300-300 ਮੀਟਰ ਦੇ ਖੱਡੇ ਬਣੇ ਆ। ਮੇਰੇ ਖਰੜ ਹਲਕੇ ਦੇ ਜਿੱਥੇ ਮਾਈਨਿੰਗ ਦੀ ਕੋਈ ਮਨਜ਼ੂਰਸ਼ੁਦਾ ਖੱਡ ਨਹੀਂ, ਉੱਥੇ ਤਾਰਾਪੁਰ ਮਾਜਰੀ ਇੱਕ ਪਿੰਡ ਹੈ। ਉਹ ਤਾਰਾਪੁਰ ਮਾਜਰੀ ਦੇ ਤੁਸੀਂ ਹੈਰਾਨ ਹੋ ਗਏ, ਪਿੰਡ ਦੇ ਬਿਲਕੁਲ ਪਿਛਲੇ ਹਿੱਸੇ ਜਿੱਥੇ ਬਹੁਤੇ ਲੋਕੀ ਜਾਂਦੇ ਨਹੀਂ। ਇੱਕ ਵਾਰੀ ਮੈਂ ਉੱਥੇ ਗਿਆ, ਮੈਂ ਹੈਰਾਨ ਹੋ ਗਿਆ, 150-200 ਮੀਟਰ ਦੇ ਖੱਡੇ, ਕਰੀਬ 20-20 ਫੁੱਟ ਦੇ ਖੱਡੇ, ਕਿਸੇ ਨੂੰ ਪਤਾ ਹੀ ਨਹੀਂ ਸੀ ਸ਼ਾਇਦ। ਮੈਨੂੰ ਯਾਦ ਹੈ, ਫੋਟੋ ਖਿੱਚ ਕੇ ਡੀਸੀ ਨੂੰ ਭੇਜਿਆ, ਮੈਂ ਕਿਹਾ ਜੀ ਇਹ ਤੇ ਜਦੋਂ ਕਿਤੇ ਹੜ੍ਹ ਆਏ ਤਾਂ ਸਾਰਾ ਪਿੰਡ ਰੁੜ ਜਾਣਾ। ਥੋੜੇ ਥੋੜੇ ਜਿਹੇ ਘਰ ਸੀ ਵੈਸੇ ਉੱਥੇ, 50-100 ਘਰ ਸੀ, ਮੈਂ ਰੁੜ ਜਾਣਾ ਸਾਰੇ। ਉਹ ਆਪ ਹੈਰਾਨ ਹੋਏ, ਪਰ ਕੀ ਉਸ ਤੋਂ ਬਾਅਦ ਕੋਈ ਕਦਮ ਚੁੱਕੇ? ਖਿਜ਼ਰਾਬਾਦ ਚ ਨਜਾਇਜ਼ ਮਾਈਨਿੰਗ ਹੁੰਦੀ ਰਹੀ, ਆਪਾਂ ਨੂੰ ਪਤਾ, ਰੋਪੜ, ਅਨੰਦਪੁਰ ਸਾਹਿਬ, ਸਾਰੇ ਥਾਵਾਂ ਤੇ, ਮੁੱਲਾਂਪੁਰ ਜਿੱਥੇ ਨਿਊ ਚੰਡੀਗੜ੍ਹ ਬਣਿਆ, ਉੱਥੇ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਰਹੀ ਹੈ। ਸੋ ਗੈਰ ਕਾਨੂੰਨੀ ਮਾਈਨਿੰਗ ਦਾ ਕਿੰਨਾ ਕੁ ਨੁਕਸਾਨ ਹੋਇਆ, ਇਹਦੇ ਤੇ ਇੱਕ ਰਿਪੋਰਟ ਨਸ਼ਰ ਕਰਨ ਦੀ ਲੋੜ ਹੈ। ਸਰਕਾਰ ਨੂੰ ਦੱਸੇ ਵੀ ਇਹਦੇ ਕਰਕੇ ਫਲੱਡ ਕਿਹੜੇ ਕਿਹੜੇ ਥਾਵਾਂ ਤੇ ਆਏ ਆ, ਜੇ ਨਾ ਗੈਰ ਕਾਨੂੰਨੀ ਮਾਈਨਿੰਗ ਹੋਈ ਹੁੰਦੀ ਤੇ ਇਹ ਫਲੱਡ ਨਹੀਂ ਸੀ ਆਉਣੇ। ਔਰ ਇਹ ਗੈਰ ਕਾਨੂੰਨੀ ਮਾਈਨਿੰਗ ਕਰਾਉਂਦੇ ਕੌਣ ਹੈ? ਸਾਡੇ ਮੰਤਰੀ। ਮੈਨੂੰ ਅਫਸੋਸ ਆ, 2017 ਤੋਂ 22 ਤੱਕ ਜੋ ਮੈਂ ਐਮਐਲਏ ਸੀ ਤੇ ਜਦੋਂ ਸਾਡੇ ਗੈਰ ਕਾਨੂੰਨੀ ਮਾਈਨਿੰਗ ਉੱਥੇ ਹੁੰਦੀ ਸੀ, ਮੈਂ ਡੀਸੀ ਨੂੰ ਜਾ ਕੇ ਰੌਲਾ ਪਾਉਂਦਾ ਸੀ, ਥੋੜੇ ਦਿਨ ਬੰਦ ਹੋ ਜਾਂਦੀ, ਫਿਰ ਸ਼ੁਰੂ ਹੋ ਜਾਂਦੀ ਸੀ। ਫਿਰ ਸ਼ੁਰੂ ਕਿਉਂ ਹੋ ਜਾਂਦੀ ਸੀ? ਪਤਾ ਲੱਗਾ ਕਿ ਉਦੋਂ ਦੇ ਮੁੱਖ ਮੰਤਰੀ ਅਮਰਿੰਦਰ ਸਿੰਘ ਦਾ ਇੱਕ ਬਹੁਤ ਨਜ਼ਦੀਕੀ ਓਐਸਡੀ ਜਿਹੜਾ ਸੀ, ਉਹ ਕਰਵਾ ਰਿਹਾ ਸੀ, ਇੱਕ ਮੰਤਰੀ ਪੰਜਾਬ ਦਾ ਉਹ ਕਰਵਾ ਰਿਹਾ ਸੀ, ਤੇ ਫਿਰ ਮਾਈਨਿੰਗ ਬੰਦ ਕਿੱਥੋਂ ਹੋਣੀ ਆ? ਜਦੋਂ ਮੰਤਰੀ, ਸੰਤਰੀ, ਮੁੱਖ ਮੰਤਰੀ ਕਰਾ ਰਹੇ ਆ ਮਾਈਨਿੰਗ, ਉਹਨਾਂ ਦੇ ਬੰਦੇ ਕਰਾ ਰਹੇ ਆ, ਤੇ ਫਿਰ ਮੈਂ ਤੁਸੀਂ ਕਿਵੇਂ ਬੰਦ ਕਰਾ ਸਕਦੇ ਜੀ? ਮੈਂ ਘੱਟੋ ਘੱਟ 20 ਵਾਰੀ ਬੰਦ ਕਰਾਈ ਹੋਣੀ, ਫਿਰ ਸ਼ੁਰੂ ਹੋ ਜਾਂਦੀ ਸੀ। ਸੋ ਮਾਈਨਿੰਗ ਕਈ ਕਾਰਨ ਆ, ਡੀਸਿਲਟਿੰਗ ਨਾ ਹੋਣੀ, ਦਰਖਤ ਕੱਟੇ ਜਾਣੇ ਉੱਤੇ ਪਹਾੜਾਂ ਦੇ ਵਿੱਚ, ਨਜਾਇਜ਼ ਮਾਈਨਿੰਗ, 1988 ਤੋਂ ਬਾਅਦ ਜਿਹੜੇ ਕਦਮ ਚੁੱਕਣੇ ਚਾਹੀਦੇ ਸੀ ਡੈਮ ਰੈਗੂਲੇਸ਼ਨ ਦੇ, ਉਹ ਕਦਮ ਨਾ ਚੁੱਕਣੇ, ਇਹ ਸਭ ਕੁਝ ਜ਼ਿੰਮੇਵਾਰ ਹੈ ਜੋ ਹੋ ਰਿਹਾ। ਬਰਸਾਤੀ ਨਾਲੇ ਤੇ ਚੋਆਂ ਜਿਹੜੀਆਂ ਵਾ, ਜਿਹੜੇ ਕੁਦਰਤੀ ਬਣੀਆਂ ਹੋਈਆਂ ਵਾ, ਉਹਨਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਚੰਡੀਗੜ੍ਹ ਜੇ ਅੱਜ ਵਸਿਆ ਵਾ, ਜੇ ਚੰਡੀਗੜ੍ਹ ਅੱਜ ਸੇਫ ਹੈ ਕਾਫੀ ਹੱਦ ਤੱਕ, ਉਹ ਇਸ ਕਰਕੇ ਸੇਫ ਹੈ ਵੀ ਨੇਪਲੀ ਤੇ ਕਾਂਸਲ ਚੋ, ਇਹ ਦੋਵਾਂ ਦਾ ਪਾਣੀ ਜਿਹੜਾ ਵਾ, ਇਹ ਸੁਖਨਾ ਝੀਲ ਦੇ ਵਿੱਚ ਡਾਈਵਰਟ ਕਰਕੇ ਪਾਇਆ ਗਿਆ ਵਾ। ਕੀ ਅਸੀਂ ਬਾਕੀ ਸ਼ਹਿਰਾਂ ਦੇ ਵਿੱਚ ਕਰਨ ਦੀ ਇਹ ਕੋਸ਼ਿਸ਼ ਕੀਤੀ? ਥਾਂ ਥਾਂ ਤੇ ਝੀਲਾਂ ਬਣਾਉਣ ਦੀ ਕੋਸ਼ਿਸ਼ ਕੀਤੀ? ਨਹੀਂ ਕੀਤੀ। ਮੈਂ ਕਹਿੰਦਾ ਰਿਹਾ ਵਾਂ, ਨਿਊ ਚੰਡੀਗੜ੍ਹ ਜਦੋਂ ਬਣ ਰਿਹਾ ਵਾ ਕਿ ਉੱਤੇ ਨਿਊ ਚੰਡੀਗੜ੍ਹ ਦੇ ਉੱਤੇ ਸੁਖਨਾ ਉੱਤੇ ਸਿਸਵਾ ਨਦੀ ਦੇ ਉੱਤੇ ਝੀਲ ਬਣਾਓ, ਇੱਕ ਬਣੀ ਹੋਈ ਹੈ, ਇੱਕ ਹੋਰ ਝੀਲ ਬਣਾਓ, ਨਹੀਂ ਤੇ ਪਾਣੀ ਨਿਊ ਚੰਡੀਗੜ੍ਹ ਦੇ ਵਿੱਚ ਵੜੂਗਾ। ਉਹ ਪਟਿਆਲਾ ਕੀ ਰਾਓ ਜਿਹੜੀ ਬਿਲਕੁਲ ਚੰਡੀਗੜ੍ਹ ਦੇ ਨਾਲ ਨਇਆ ਗਾਉਂ ਦੇ ਕੋਲ ਦੀ ਜਾਂਦੀ ਹੈ, ਜਿਹੜੀ ਗਾਂਹ ਖਰੜ ਤੱਕ ਪਹੁੰਚਦੀ ਆ, ਕਿੰਨੀ ਨਜਾਇਜ਼ ਉਸਾਰੀ ਹੋ ਰਹੀ ਉਹਦੇ ਆਲੇ ਦੁਆਲੇ, ਇਰਦ ਗਿਰਦ, ਉਹਦੇ ਵਿੱਚ ਗਊਸ਼ਾਲਾ ਬਣੀਆਂ ਵਾ। ਕੀ ਕਰੋਗੇ ਤੁਸੀਂ? ਸੋ ਅਸੀਂ ਬਰਸਾਤੀ ਨਾਲੇ ਹੀ ਖਤਮ ਕਰਤੇ। ਮਾਨਕਪੁਰ ਸ਼ਰੀਫ ਦੇ ਵਿੱਚ ਨਵੇਂ ਫਾਰਮ ਹਾਊਸਸ ਕੱਟੇ ਜਾ ਰਹੇ ਆ, ਜਿਹੜਾ ਉੱਥੇ ਨੈਚੁਰਲ ਫਲੋ ਆ, ਜਿਹੜਾ ਚੋਅ ਆ ਜਿਹੜੀ, ਉਹਦੇ ਵਿੱਚ ਆਹ ਸਭ ਕੁਝ ਬਣ ਰਿਹਾ ਵਾ। ਮੀਆਂਪੁਰ ਚੰਗਰ ਚ ਨਵੀਆਂ ਕਾਲੋਨੀਆਂ ਬਣ ਰਹੀਆਂ, ਕੱਟੀਆਂ ਜਾ ਰਹੀਆਂ। ਕੀ ਕਿਸੇ ਨੇ ਸਟੱਡੀ ਕੀਤਾ ਕਿ ਅਸੀਂ ਇਹ ਕਿਤੇ ਪਾਣੀ ਦਾ ਨੈਚੁਰਲ ਫਲੋ ਜਿਹੜਾ ਵਾ, ਉਹਨੂੰ ਅਸੀਂ ਡਿਸਟਰਬ ਤੇ ਨਹੀਂ ਕਰ ਰਹੇ?
ਇਹੋ ਹੀ ਮੇਰੇ ਖਿਆਲ ਪੰਜਾਬ ਦੇ ਵਿੱਚ ਇਹੋ ਹੀ ਹਾਲ ਹੈ। ਪੁਰਾਣੇ ਜ਼ਮਾਨੇ 'ਚ ਮੈਂ ਜਦੋਂ ਛੋਟਾ ਸੀ, ਮੈਂ ਕੋਈ ਰਿਸ਼ਤੇਦਾਰ ਸੀਗੇ ਕਪੂਰਥਲਾ 'ਚ, ਜਲੰਧਰ 'ਚ, ਉਹਨਾਂ ਕੋਲ ਜਾਂਦਾ ਸੀ। ਬਿਆਸ ਦੇ ਕੰਢੇ ਤੇ ਮੇਰੇ ਇੱਕ ਰਿਸ਼ਤੇਦਾਰ BDPO ਸਨ, ਹਰਮਿੰਦਰ ਸਿੰਘ ਭੁੱਲਰ, ਉਹ ਮੇਰੇ ਬਹੁਤ ਨਜ਼ਦੀਕੀ ਸੀ, ਮੈਂ ਉਹਨਾਂ ਕੋਲ ਜਾ ਕੇ ਰਹਿੰਦਾ ਸੀ। ਉਹ ਮੈਨੂੰ ਯਾਦ ਹੈ ਬੇਟ ਦਾ ਇਲਾਕਾ ਜਿਹੜਾ ਬਿਆਸ ਦੇ ਨਾਲ ਬੇਟ ਦਾ ਇਲਾਕਾ, ਉਹਦਾ ਮੈਨੂੰ ਉਹਦੇ 'ਚ ਮੈਨੂੰ ਜਦੋਂ ਦੌਰੇ ਤੇ ਜਾਂਦੇ ਸੀ, ਮੈਂ ਵੀ ਕਈ ਉਹਨਾਂ ਨਾਲ ਚੱਲ ਜਾਂਦਾ ਸੀ। ਤੇ ਦਰਿਆ ਦੇ ਕਰੀਬ ਕਰੀਬ ਆਲਮੋਸਟ ਅੱਧਾ ਅੱਧਾ ਕਿਲੋਮੀਟਰ ਦੋਵੇਂ ਪਾਸੇ ਖਾਲੀ ਏਰੀਆ, ਬੇਟ ਦਾ ਇਲਾਕਾ ਉਹਨੂੰ ਕਹਿੰਦੇ ਸੀ। ਉੱਥੇ ਹੁਣ ਫਾਰਮ ਹਾਊਸ ਬਣ ਗਏ, ਲੋਕਾਂ ਨੇ ਘਰ ਬਣਾ ਲਏ, ਉੱਥੇ ਪਿੰਡ ਵਸ ਗਏ, ਸੋ ਬੇਟ ਹੀ ਖਤਮ ਹੋ ਗਿਆ। ਤੇ ਦਰਿਆ ਦਾ ਜਿਹੜਾ ਨੈਚੁਰਲ ਫਲੋ ਸੀ, ਜਿਹੜਾ ਦਰਿਆ ਨੇ ਖਿਲਰਨਾ ਵਾ ਬਾਰਿਸ਼ਾਂ 'ਚ, ਉਹ ਕਿੱਥੇ ਖਿਲਰੂਗਾ? ਉਹ ਹੁਣ ਪਿੰਡਾਂ 'ਚ ਇਰਦ ਗਿਰਦ ਮਾਰ ਕਰਦਾ। ਫਿਰ ਉਹ ਬੇਟਾਂ ਅਸੀਂ ਖਤਮ ਕਰਤੀਆਂ, ਅਸੀਂ ਨਾਲੇ ਖਤਮ ਕਰਤੇ, ਬਰਸਾਤੀ ਚੋਅ ਖਤਮ ਕਰਤੇ, ਤੇ ਫਿਰ ਪਾਣੀ ਕਿੱਧਰ ਜਾਊਗਾ? ਸ਼ਹਿਰਾਂ ਦਾ ਹਾਲ ਵੇਖ ਲਓ। ਬੁੱਢਾ ਨਾਲਾ ਇੱਕ ਨੈਚੁਰਲ ਡਰੇਨ ਵਾਟਰ ਸੀ, ਉਹਦੇ ਚ ਅਸੀਂ ਗੰਦਾ ਪਾਣੀ ਪਾਉਣ ਲੱਗ ਪਏ ਹਾਂ, ਜਿਹਦੇ ਕਰਕੇ ਦਰਿਆ ਦਾ ਪਾਣੀ ਗੰਦਾ ਹੋ ਗਿਆ। 50 ਸਾਲਾਂ ਤੋਂ ਉਹਨੂੰ ਸਫਾਈ ਦਾ ਉਹਦਾ ਕੰਮ ਚੱਲ ਰਿਹਾ ਵਾ। 50 ਕਰੋੜ ਰੁਪਈਆ ਪਹਿਲਾਂ ਜਾਰੀ ਹੋਇਆ 2008-9 ਦੇ ਵਿੱਚ, 650 ਕਰੋੜ ਰੁਪਈਆ 2020 ਜਾਰੀ ਹੋਇਆ, ਔਰ ਅੱਜ ਵੀ ਉਹ ਮਸਲਾ ਉੱਥੋਂ ਦਾ ਉੱਥੇ ਹੀ ਖੜਾ ਵਾ। ਮੱਤੇਵਾੜਾ ਮੋਰਚਾ ਵਾਲੇ ਜਿਹੜੇ ਆ, ਉਹ ਵਿਚਾਰੇ ਰੌਲਾ ਪਾ ਰਹੇ ਆ ਕਿ ਇਹਨੂੰ ਸਾਫ਼ ਕਰੋ, ਇਹਦੀ ਸਫਾਈ ਦੀ ਲੋੜ ਆ। ਲੇਕਿਨ ਆਪਾਂ ਵੇਖ ਹੀ ਲਿਆ ਵਾ ਕਿ ਸਰਕਾਰਾਂ ਕਿੰਨੀਆਂ ਕੁ ਇਹਦੇ ਵਾਸਤੇ ਸੁਹਿਰਦ ਨੇ। ਅੰਮ੍ਰਿਤਸਰ ਦੇ ਨਾਲ ਉੱਤੋਂ ਦੀ ਫਤਿਹਗੜ੍ਹ ਚੂੜੀਆਂ ਵਾਲੇ ਪਾਸੇ ਇੱਕ ਉੱਥੇ ਡਰੇਨ ਲੰਘਦੀ ਹੁੰਦੀ ਸੀ, ਕਿੰਨੀ ਗੰਦਗੀ ਉਹਦੇ ਵਿੱਚ, ਕਿੰਨੀ ਉਹਦੇ ਵਿੱਚ ਇਨਕਰੋਚਮੈਂਟਸ ਹੋਈਆਂ ਵਾ, ਤੇ ਨੈਚੁਰਲ ਫਲੋ ਪਾਣੀ ਦਾ ਕਿੱਥੇ ਜਾਣਾ? ਜੇ ਬਰਸਾਤੀ ਪਾਣੀ ਆਉਣਾ, ਕਿੱਥੇ ਜਾਣਾ ਪਾਣੀ ਨੇ? ਮੈਂ ਇਸ ਵੇਲੇ ਕੈਨੇਡਾ ਦੇ ਵਿੱਚ ਆਇਆ ਵਾਂ। ਮੈਂ ਕੈਨੇਡਾ 'ਚ ਇੱਕ ਬਰੈਂਪਟਨ ਦੇ ਨਾਲ ਜਗ੍ਹਾ ਵਾ ਐਰਨ, ਉੱਥੇ ਰਹਿ ਰਿਹਾ ਵਾਂ। ਮੈਂ ਉੱਥੇ ਨਕਸ਼ਾ ਵੇਖ ਰਿਹਾ ਸੀ ਆਪਣੇ ਘਰ ਦੇ ਇਰਦ ਗਿਰਦ। ਇਹ ਏਰੀਆ ਜਿਹੜਾ ਫਲੱਡ ਪ੍ਰੋਨ ਏਰੀਆ ਵਾ, ਕੋਈ ਵੀ ਇੱਥੇ ਉਸਾਰੀ ਜਿਹੜੀ ਆ ਉਹ ਪਰਮਿਸ਼ਨ ਤੋਂ ਬਿਨਾਂ ਨਹੀਂ ਹੋ ਸਕਦੀ। ਸੋ ਇੱਥੇ ਫਲੱਡ ਪ੍ਰੋਨ ਏਰੀਆਜ਼ ਆਇਡੈਂਟੀਫਾਈ ਹੋਏ ਆ। ਕੀ ਆਪਣੇ ਪੰਜਾਬ ਦੇ ਵਿੱਚ ਕਿਸੇ ਨੂੰ ਪਤਾ ਵਾ ਕਿ ਫਲੱਡ ਪ੍ਰੋਨ ਏਰੀਆਜ਼ ਕਿਹੜੇ ਕਿਹੜੇ ਆ? ਕੀ ਉਹ ਆਇਡੈਂਟੀਫਾਈ ਹੋਏ ਇੱਕ ਨਕਸ਼ੇ ਦੇ ਉੱਤੇ? ਕੀ ਉੱਥੇ ਕਦਮ ਚੁੱਕੇ ਜਾ ਰਹੇ ਵੀ ਉੱਥੇ ਕਿਸੇ ਤਰੀਕੇ ਦੀ ਕੋਈ ਉਸਾਰੀ ਨਾ ਹੋਵੇ? ਉੱਥੇ ਜੇ ਕੋਈ ਲੈਵਲਿੰਗ ਵੀ ਕਰ ਰਿਹਾ ਵਾ ਕੋਈ, ਤੇ ਉਹ ਵੀ ਪਰਮਿਸ਼ਨ ਤੋਂ ਬਿਨਾਂ ਨਹੀਂ ਕਰ ਸਕਦਾ। ਸੋ ਬਹੁਤ ਕੁਝ ਕਰਨ ਦੀ ਲੋੜ ਆ। ਮੇਰੇ ਖਿਆਲ ਸਾਨੂੰ ਇੱਕ ਮੇਰੇ ਅੱਜ ਦੇ ਪ੍ਰੋਗਰਾਮ ਦੇ ਸੁਝਾਅ ਆਇਆ ਕਿ ਸਿਟੀਜ਼ਨਸ ਕਮੇਟੀ ਹੋਣੀ ਚਾਹੀਦੀ ਹੈ। ਇੱਕ ਸਾਰੇ ਕਾਲਰ ਨੇ, ਨਾਈਸ ਗਾਇ ਆਈਡੀ ਤੋਂ ਕਮੈਂਟ ਕਰਦੇ ਹੁੰਦੇ ਆ, ਉਹਨਾਂ ਦਾ ਕਮੈਂਟ ਹੈ ਸਿਟੀਜ਼ਨਸ ਕਮੇਟੀ ਹੋਣੀ ਚਾਹੀਦੀ ਹੈ ਸਭ ਕੁਝ ਦੇਖ ਰੇਖ ਵੇਖਣ ਵਾਸਤੇ, ਕਿਉਂਕਿ ਇਸ ਵੇਲੇ ਲੋਕਾਂ ਨੂੰ ਫੇਰ ਲੱਗਣ ਲੱਗ ਪਿਆ ਵਾ, ਜਿਵੇਂ 1988 ਚ ਲੱਗਦਾ ਸੀ ਨਾ ਕਿ ਇਹ ਸਾਜ਼ਿਸ਼ ਦੇ ਤਹਿਤ ਪਾਣੀ ਛੱਡਿਆ ਗਿਆ ਵਾ, ਇਹ ਰੈਗੂਲੇਟਡ ਤਰੀਕੇ ਨਾਲ ਪਾਣੀ ਨਹੀਂ ਛੱਡਿਆ ਗਿਆ।
ਇਹਦੇ ਵਾਸਤੇ ਕਿਉਂਕਿ ਲੋਕਾਂ ਨੂੰ BBMB ਦੇ ਉੱਤੇ ਇਤਬਾਰ ਉੱਠ ਗਿਆ ਵਾ, BBMB ਦੇ ਉੱਪਰ ਇੱਕ ਸਿਟੀਜ਼ਨਸ ਕਮੇਟੀ ਬਣਾਈ ਜਾਵੇ ਜੋ ਉਹਨੂੰ ਮੋਨੀਟਰ ਕਰੇ ਕਿ BBMB ਦੀ ਫੰਕਸ਼ਨਿੰਗ ਕੀ ਆ, ਕਦੋਂ ਕਿੰਨਾ ਪਾਣੀ ਆਉਂਦਾ ਵਾ, ਕਿੰਨਾ ਛੱਡਿਆ ਜਾਂਦਾ ਵਾ। ਔਰ ਉਹ ਸਿਟੀਜ਼ਨਸ ਕਮੇਟੀ ਜਿਹੜੀ ਆ, ਉਹਦੀ ਰਿਪੋਰਟ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਜਨਤਕ ਹੋਵੇ, ਉੱਥੇ ਡਿਸਕਸ਼ਨ ਹੋਵੇ ਉਹਦੇ ਤੇ ਵੀ ਇਹ ਕੀ ਕਰਨਾ ਚਾਹੀਦਾ ਵਾ ਤੇ ਕੀ ਨਹੀਂ ਕਰਨਾ ਚਾਹੀਦਾ। Floods ਦੀ ਗੱਲ ਕਰ ਰਹੇ ਹਾਂ ਤੇ ਮੇਰੇ ਇੱਕ ਦੋਸਤ ਨੇ ਪ੍ਰੋਫੈਸਰ ਲਖਵੀਰ ਸਿੰਘ, ਮੁਕਤਸਰ ਡਾਇਲੌਗ ਕਰਦੇ ਹੁੰਦੇ, ਬਹੁਤ ਸੂਝਵਾਨ ਸੱਜਣ ਨੇ। ਉਹਨਾਂ ਨੂੰ ਮੈਂ 3 ਸਾਲ ਪਹਿਲਾਂ ਮਿਲਿਆ ਸੀ ਜਦੋਂ ਪ੍ਰੋਫੈਸਰ ਇਸ਼ਤਿਆਕ ਅਹਿਮਦ ਪਾਕਿਸਤਾਨ ਤੋਂ ਆਏ ਸਨ। ਯੂਰਪ ਚ ਰਹਿੰਦੇ ਐਕਚੁਅਲੀ, ਪੁਰਾਣਾ ਉਹਨਾਂ ਦਾ ਪਾਕਿਸਤਾਨ ਦਾ ਜਨਮ ਹੈ, ਲੇਕਿਨ ਉਹ ਰਹਿੰਦੇ ਯੂਰਪ ਦੇ ਵਿੱਚ ਨੇ, ਸਵੀਡਨ ਚ ਰਹਿੰਦੇ ਨੇ। ਉਹਨਾਂ ਨੇ ਪੰਜਾਬ ਦੀ ਪਾਰਟੀਸ਼ਨ ਤੇ ਬਹੁਤ ਅੱਛੀ ਕਿਤਾਬ ਲਿਖੀ ਹੈ, Punjab Bloodied, Partitioned and Cleansed। ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਸੀਗੀ ਲਖਵੀਰ ਦੇ ਨਾਲ। ਲਖਵੀਰ ਨੇ ਮੈਨੂੰ ਦੋ ਕਵਿਤਾ ਭੇਜੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਪਹਿਲੀ ਕਵਿਤਾ ਵਾ, ਇਹ ਕਵਿਤਾ ਜਿਹੜੀ ਆ ਇਹਦਾ ਨਾਂ ਹੈ ਦਰਿਆ ਆਦਮਖੋਰ ਹੋ ਗਿਆ। ਆਦਮਖੋਰ ਹੁੰਦਾ ਮੈਨ ਈਟਰ ਬਣ ਗਿਆ ਦਰਿਆ। ਇਹ ਲਿਖਤ ਹੈ ਰਾਜਵਰਧਨ ਦੀ ਤੇ ਇਹਦਾ ਪੰਜਾਬੀ ਤਰਜਮਾ ਲਖਵੀਰ ਨੇ ਕੀਤਾ ਵਾ। ਉਹ ਕਹਿੰਦੇ ਨੇ, ਦਾਦੀ ਸੁਣਾਉਂਦੀ ਸੀ ਕਿੱਸਾ, ਦਾਦੀ ਸੁਣਾਉਂਦੀ ਸੀ ਕਿੱਸਾ, ਲਗਾਤਾਰ ਮੀਂਹ ਪੈਣ ਨਾਲ ਹੜ੍ਹ ਪਹਿਲਾਂ ਵੀ ਆਉਂਦੇ ਸਨ ਕਿਸੇ ਕਿਸੇ ਵਰੇ, ਪਾਣੀ ਚੜ੍ਹਦਾ ਸੀ ਥੋੜਾ ਥੋੜਾ, ਪਾਣੀ ਚੜ੍ਹਦਾ ਸੀ ਥੋੜਾ ਥੋੜਾ, ਜਿਵੇਂ ਕੋਈ ਨਵ ਜੰਮਿਆ ਬੱਚਾ ਵੱਡਾ ਹੁੰਦਾ ਹੈ ਹੌਲੀ ਹੌਲੀ। ਕਿੰਨੀ ਪਿਆਰੀ ਗੱਲ ਹੈ। ਨਹੀਂ ਹੁੰਦੀ ਸੀ ਕਿਸੇ ਵੀ ਜਾਨ ਮਾਲ ਦੀ ਹਾਨੀ। ਸਮਾਂ ਸੰਭਾਲ ਕੇ ਸ਼ਰਨ ਲੈ ਲੈਂਦੇ ਸਨ ਲੋਕ ਚਬੂਤਰੇ ਤੇ ਜਾਂ ਚਲੇ ਜਾਂਦੇ ਸਨ ਪਿੰਡ ਦੀ ਸਭ ਤੋਂ ਉੱਚੀ ਖੁੱਲੀ ਬੈਠਕ ਤੇ। ਦਰਿਆ ਦਾ ਗੁੱਸਾ ਜਦੋਂ ਸ਼ਾਂਤ ਹੋ ਜਾਂਦਾ, ਪਾਣੀ ਉਤਰ ਜਾਂਦਾ ਹੌਲੀ ਹੌਲੀ ਜਿਵੇਂ ਚੜ੍ਹਦਾ ਸੀ। ਦਾਦੀ ਕਹਿੰਦੀ ਸੀ, ਜਿਹੜੇ ਵਰੇ ਦਰਿਆ 'ਚ ਹੜ੍ਹ ਆਉਂਦੇ, ਹੜ੍ਹ ਜਿੰਨਾ ਲੈਂਦੇ ਸਨ ਉਸ ਤੋਂ ਕਿਤੇ ਜ਼ਿਆਦਾ ਵਾਪਸ ਦੇ ਦਿੰਦੇ ਸਨ। ਜਦੋਂ ਤੋਂ ਦਰਿਆ ਤੇ ਬੰਨ ਬਣਿਆ ਏ, ਉਦੋਂ ਤੋਂ ਦਰਿਆ ਸੁੰਦਰਬਨ ਦੇ ਚੀਤੇ ਦੀ ਤਰ੍ਹਾਂ ਆਦਮਖੋਰ ਹੋ ਗਿਆ ਹੈ। ਅਸੀਂ ਜਦੋਂ ਤੋਂ ਆਹ ਡੈਮ ਬਣਾਉਣੇ ਸ਼ੁਰੂ ਕੀਤੇ, ਬੰਨ ਬਣਾਉਣੇ ਸ਼ੁਰੂ ਕੀਤੇ, ਉਦੋਂ ਤੋਂ ਦਰਿਆ ਜਿਹੜਾ ਵਾ, ਜਿਹੜਾ ਲੋਕਾਂ ਦੀ ਮਦਦ ਕਰਦਾ ਸੀ, ਜਿੰਨਾ ਲੈ ਕੇ ਜਾਂਦਾ ਸੀ ਉਹ ਤੋਂ ਵੱਧ ਦਿੰਦਾ ਸੀ, ਉਹ ਆਦਮਖੋਰ ਹੋ ਗਿਆ। ਜਦੋਂ ਤੋਂ ਦਰਿਆ ਤੇ ਬੰਨ ਬਣਿਆ ਹੈ, ਉਦੋਂ ਤੋਂ ਦਰਿਆ ਸੁੰਦਰਬਨ ਦੇ ਚੀਤੇ ਦੀ ਤਰ੍ਹਾਂ ਆਦਮਖੋਰ ਹੋ ਗਿਆ ਹੈ। ਰਾਤ ਬਰਾਤੇ ਪੋਲੇ ਪੋਲੇ ਪੈਰੀਂ ਅਚਾਨਕ ਕਰਦਾ ਹੈ ਡਰਾਵਨਾ ਹਮਲਾ, ਖਾ ਜਾਂਦਾ ਹੈ ਜਾਨ ਮਾਨ ਤੇ ਦੇ ਜਾਂਦਾ ਹੈ ਚੀਸ, ਸਾਰੀ ਜ਼ਿੰਦਗੀ ਆਪਣਿਆਂ ਤੋਂ ਵਿਛੋੜੇ ਦੀ, ਆਪਣਿਆਂ ਤੋਂ ਵਿਛੋੜੇ ਦੀ ਚੀਸ। ਬਹੁਤ ਖੂਬਸੂਰਤ ਕਵਿਤਾ ਵਾ। ਦੂਜੀ ਕਵਿਤਾ ਉਹਨਾਂ ਨੇ ਮੈਨੂੰ ਭੇਜੀ ਆ, ਖਬਰ। ਮੈਂ ਖਬਰ ਨਾਲ ਸੰਬੰਧਿਤ ਰਿਹਾ ਸਾਰੀ ਉਮਰ, ਸੋ ਇਹ ਮੈਂ ਜ਼ਰੂਰ ਪੜ੍ਹਨਾ ਚਾਹੂੰਗਾ। ਇਹ ਲਿਖਤ ਹੈ ਚੁੱਤਿਆਨੰਦ ਮਿਸ਼ਰ ਦੀ, ਇਹਦਾ ਵੀ ਪੰਜਾਬੀ ਤਰਜਮਾ ਲਖਵੀਰ ਨੇ ਕੀਤਾ ਵਾ। ਉਹ ਕਹਿੰਦੇ ਨੇ, ਡੁੱਬਦਾ ਹੋਇਆ ਪਿੰਡ ਇੱਕ ਖਬਰ ਏ। ਆਮ ਲੋਕਾਂ ਵਾਸਤੇ ਤੇ ਖਬਰ ਹੀ ਬਣ ਜਾਂਦੀ ਆ। ਡੁੱਬਦਾ ਹੋਇਆ ਪਿੰਡ ਇੱਕ ਖਬਰ ਏ, ਡੁੱਬਦਾ ਹੋਇਆ ਬੱਚਾ ਇੱਕ ਖਬਰ ਏ। ਖਬਰ ਤੋਂ ਬਾਹਰ ਦਾ ਪਿੰਡ, ਕਈ ਥਾਵਾਂ ਤੇ ਅਖਬਾਰਾਂ ਨਹੀਂ ਪਹੁੰਚਦੀਆਂ ਜਿੱਥੋਂ ਖਬਰ ਨਹੀਂ ਆਉਂਦੀ। ਖਬਰ ਤੋਂ ਬਾਹਰ ਦਾ ਪਿੰਡ ਕਦੋਂ ਦਾ ਡੁੱਬ ਚੁੱਕਿਆ ਹੈ।
ਖਬਰ ਤੋਂ ਬਾਹਰ ਦਾ ਪਿੰਡ ਕਦੋਂ ਤੋਂ ਡੁੱਬ ਚੁੱਕਿਆ ਹੈ, ਬੱਚੇ ਦੀ ਲਾਸ਼ ਫੁੱਲ ਚੁੱਕੀ ਹੈ, ਫੁੱਲੀ ਹੋਈ ਲਾਸ਼ ਬਸ ਇੱਕ ਖਬਰ ਹੈ। ਇਹ ਅਫਸੋਸ ਦੀ ਗੱਲ ਹੈ, ਇਹ ਅੱਜ ਹਕੀਕਤ ਹੈ ਪੰਜਾਬ ਦੀ। ਪੰਜਾਬ ਇੱਕ ਸਿਰਫ ਖਬਰ ਹੈ, ਪੰਜਾਬ ਇੱਕ ਸਿਰਫ ਖਬਰ ਹੈ। ਵਾਕਈ ਜੋ ਇਹ ਦੋਵਾਂ ਕਵਿਤਾ ਦੇ ਵਿੱਚ ਗੱਲ ਦੱਸੀ ਗਈ ਹੈ, ਬਿਲਕੁਲ ਸਹੀ ਹੈ। ਪੁਰਾਣੇ ਜ਼ਮਾਨੇ ਜਦੋਂ ਘੱਗਰ ਦਾ ਪਾਣੀ ਸਿਰਸਾ ਤੱਕ ਚਲੇ ਜਾਂਦਾ ਸੀ, ਸਾਡੇ ਕੋਈ ਰਿਸ਼ਤੇਦਾਰ ਸੀ ਉੱਥੇ ਨਕੌੜਾ ਪਿੰਡ ਚ ਰਹਿੰਦੇ ਸੀ, ਮੇਰੀ ਮਾਸੀ ਦਾ ਪਿੰਡ ਆ। ਉਹ ਜਦੋਂ ਉੱਥੇ ਨਕੌੜੇ 'ਚ ਪਾਣੀ ਆ ਜਾਂਦਾ ਸੀ ਘੱਗਰ ਦਾ, ਉਹਨੂੰ ਕਹਿੰਦੇ ਸੀ ਨਾਲੀ ਆ ਗਈ। ਉਹ ਫਿਰ ਸਾਡੇ ਕੋਲ ਗੰਗਨਗਰ ਦੇ ਵਿੱਚ ਆ ਜਾਂਦੇ ਸੀ। ਉੱਥੇ ਪਾਣੀ ਤੁਹਾਨੂੰ ਪਤਾ ਹੀ ਆ, ਉੱਥੇ ਤੇ ਪਾਣੀ ਪੀਣ ਨੂੰ ਵੀ ਘੱਟ ਹੁੰਦਾ ਵਾ। ਜਦੋਂ ਪਾਣੀ ਫਿਰ 2-3 ਮਹੀਨੇ ਬਾਅਦ ਚਲੇ ਜਾਣਾ ਤੇ ਉਹਨਾਂ ਨੇ ਵਾਪਸ ਚਲੇ ਜਾਣਾ। ਸੋ ਕਹਿਣ ਦਾ ਭਾਵ ਇਹ ਆ ਕਿ ਇਸੇ ਤਰ੍ਹਾਂ ਜਿਵੇਂ ਹੁਣ ਇੱਕ ਕਵਿਤਾ ਦੇ ਵਿੱਚ ਲਿਖਿਆ ਕਿ ਜਦੋਂ ਹੜ੍ਹ ਆਉਂਦਾ ਸੀ, ਉਹ ਸਾਨੂੰ ਬਹੁਤ ਕੁਝ ਦੇ ਜਾਂਦਾ ਸੀ। ਆ ਬੇਟ ਦਾ ਇਲਾਕਾ ਕਿੰਨਾ ਅਮੀਰ ਹੋ ਜਾਂਦਾ ਸੀ, ਉਸ ਤੋਂ ਬਾਅਦ ਫਿਰ ਬੜੀ ਵਧੀਆ ਫਸਲ ਹੋ ਜਾਂਦੀ ਸੀ, ਨਾ ਖਾਦ ਪਾਉਣ ਦੀ ਲੋੜ, ਨਾ ਰੂੜੀ ਪਾਉਣ ਦੀ ਲੋੜ। ਲੇਕਿਨ ਹੁਣ ਆ ਬੰਨ ਜਦੋਂ ਦੇ ਬੰਨੇ ਆ, ਡੈਮ ਬਣੇ ਆ ਜਦੋਂ ਤੇ ਉਦੋਂ ਤੋਂ, ਔਰ ਜਦੋਂ ਤੋਂ ਆ ਫਲੱਡ ਪ੍ਰੋਨ ਜਾਂ ਪ੍ਰੀਵੈਂਟਿਵ ਸਟੈਪਸ, ਜਿਵੇਂ ਪੰਜਾਬ ਦੇ ਮੰਤਰੀ ਨੇ ਕਿਹਾ ਜੀ 650 ਕਰੋੜ, ਜਦੋਂ ਤੇ ਕਰੋੜਾਂ ਰੁਪਈਆ ਦੇਣ ਲੱਗ ਪਏ ਨਾ, ਉਦੋਂ ਤੇ ਬੇੜਾ ਗਰਕ ਹੋਣ ਲੱਗ ਪਿਆ ਸਾਡਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਇਹ ਸਰਕਾਰਾਂ ਨੂੰ ਸੁਹਿਰਦ ਹੋਣ ਦੀ ਲੋੜ ਆ। ਸਰਕਾਰਾਂ ਜੇ ਸੁਹਿਰਦ ਨਹੀਂ ਹੋਣਗੀਆਂ ਤੇ ਆਪਾਂ ਨੂੰ ਸੁਹਿਰਦ ਹੋਣ ਦੀ ਲੋੜ ਆ। ਇਹ ਜੋ ਹੋਇਆ ਵਾ, ਇਹ ਸਾਡੀ ਸਾਰਿਆਂ ਦੀ ਗਲਤੀ ਆ, ਸਰਕਾਰਾਂ ਦੀ ਗਲਤੀ ਆ। ਸਰਕਾਰਾਂ ਦੀ ਗਲਤੀ ਇਹ ਕਿ ਉਹਨਾਂ ਨੇ ਜੋ ਕਰਨਾ ਚਾਹੀਦਾ ਨਹੀਂ ਕੀਤਾ। ਸਾਡੀ ਗਲਤੀ ਇਹ ਕਿ ਅਸੀਂ ਸਰਕਾਰਾਂ ਤੋਂ ਨਿਗਰਾਨੀ ਨਹੀਂ ਰੱਖੀ। ਆਪਾਂ ਸਿਟੀਜ਼ਨਸ ਕਮੇਟੀ ਬਣਾਈਏ, ਸੁਹਿਰਦ ਹੋਈਏ, ਸਵਾਲ ਪੁੱਛੀਏ ਔਰ ਆਪਣੀ ਰੱਖਿਆ ਆਪ ਕਰਨ ਦੀ ਕੋਸ਼ਿਸ਼ ਕਰੀਏ।